ਆਹ ਤੁਸੀਂ ਕਿਸ ਤਰ੍ਹਾਂ ਮੀਂਹ 'ਚ ਭਿੱਜ ਕੇ ਆਏ ਜੇ? ਕੋਈ ਸਾਧਨ ਨਹੀਂ ਖੜਿਆ ਨਾਲ?
ਮੰਮੀ ਜੀ, ਗਏ ਤੇ ਮੋਟਰਸਾਈਕਲ ਤੇ ਹੀ ਹਾਂ, ਮੀਂਹ ਬਾਹਰ ਇੰਨਾ ਕੁ ਜ਼ਿਆਦਾ ਪੈਂਦਾ ਕਿ ਭਿੱਜ ਗਏ।
ਗਏ ਹਾਂ ਮੰਮੀ ਵੱਡੀ ਮਰੂਤੀ ਤੇ, ਉਹ ਫਟਫਟ ਜੀ ਤੇ ਤਾਂ ਗਏ ਹਾਂ ਤੇ ਭਿੱਜਣਾ ਤੇ ਹੈ ਹੀ ਸੀ।
ਅਮਨ, ਜੇ ਮੀਂਹ ਪੈਂਦਾ ਉਹ ਤੇ ਬੰਦਾ ਭਿੱਜ ਹੀ ਜਾਂਦਾ ਬਾਹਰ, ਫਿਰ ਕੀ ਹੋਇਆ?
ਪਹਿਲਾਂ ਤੇ ਮੈਂ ਕਦੀ ਭਿੱਜੀ ਨਹੀਂ, ਜਦੋਂ ਮੈਂ ਆਪਣੇ ਭਰਾ ਨਾਲ ਬਾਹਰ ਜਾਂਦੀ ਹਾਂ ਉਦੋਂ ਵੀ ਅਸੀਂ ਮੀਂਹ 'ਚ ਜਾਂਦੇ ਹਾਂ।
ਅਮਨ, ਤੇਰੇ ਭਰਾ ਕੋਲ ਆ ਗੱਡੀ, ਤੁਸੀਂ ਜਾਂਦੇ ਰਹੇ ਗੱਡੀਆਂ ਤੇ, ਅਸੀਂ ਆ ਮਾਤੜ ਬੰਦੇ, ਸਾਡੇ ਕੋਲ ਤੇ ਮੋਟਰਸਾਈਕਲ ਹੀ ਆ। ਸ਼ੁਕਰ ਕਰ ਕਈਆਂ ਕੋਲ ਤੇ ਮੋਟਰਸਾਈਕਲ ਵੀ ਨਹੀਂ ਹੁੰਦਾ, ਉਹ ਵਿਚਾਰੇ ਸਾਈਕਲ ਤੇ ਜਾਂਦੇ ਆ।
ਤੇ ਇਹਨਾਂ ਦੋਵਾਂ 'ਚ ਫਰਕ ਕੀ ਆ? ਜੇ ਬੰਦਾ ਸਾਈਕਲ ਤੇ ਜਾਵੇ ਤਾਂ ਵੀ ਭਿੱਜਣਾ ਤੇ ਜੇ ਮੋਟਰਸਾਈਕਲ ਤੇ ਜਾਵੇ ਤਾਂ ਵੀ ਭਿੱਜਣਾ।
ਚੱਲ ਪੁੱਤ, ਜਾ ਕੇ ਕੱਪੜੇ ਬਦਲ, ਲੜੋ ਨਾ ਹੁਣ ਤੁਸੀਂ।
ਨਹੀਂ ਮੰਮੀ ਜੀ, ਇਹ ਹਰ ਇੱਕ ਚੀਜ਼ ਨੁਕਸ ਕੱਢਦੀ ਰਹਿੰਦੀ ਆ ਮੇਰੀ ਦੇ ਵਿੱਚ। ਕਦੀ ਤੁਸੀਂ ਕਿਰਾਏ ਦੇ ਘਰ ਤੇ ਰਹਿੰਦੇ ਜੇ, ਤੁਹਾਡਾ ਬਾਥਰੂਮ ਛੋਟਾ ਵਾ, ਕਦੀ ਕੁਛ ਤੇ ਕਦੀ ਕੁਛ।
ਨਹੀਂ ਤੇ ਮੈਂ ਝੂਠ ਵੀ ਕੀ ਕਿਹਾ ਵਾ, ਸੱਚ ਹੀ ਕਿਹਾ ਸਾਰਾ ਕੁਝ। ਬਣਿਆ ਤੁਹਾਡੇ ਕੋਲ ਆਪਣਾ ਘਰ? ਆ ਕਿਰਾਏ ਦੇ ਘਰ 'ਚ ਹੀ ਰਹਿਣ ਡਏ ਜੇ ਨੰਗ ਕੇ ਥਾਂ ਦੇ ਨਾਂ ਤੇ।
ਤੁਸੀਂ ਕੀ ਰੌਲਾ ਪਾਇਆ ਲੋਕਾਂ ਨੂੰ ਸੁਣਾਉਣ ਡਏ ਜੇ? ਕੀ ਖੱਪ ਪਾਈ ਤੁਸੀਂ?
ਆ ਵੇਖ ਲਿਆ ਨਾ ਮੰਮੀ ਜੀ, ਆ ਵੇਖ ਲਿਆ ਨਾ, ਇਹ ਰੋਜ਼ ਹੀ ਇਸ ਤਰ੍ਹਾਂ ਕਰਦੀ ਆ, ਰੋਜ਼ ਹੀ ਤਾਨੇ ਮਿਹਣੇ ਦਿੰਦੀ ਰਹਿੰਦੀ ਆ ਮੈਨੂੰ, ਚੀਜ਼ਾਂ ਨਿੰਦਦੀ ਰਹਿੰਦੀ ਆ।
ਵੇ ਚੁੱਪ ਕਰ, ਕੀ ਰੌਲਾ ਪਾਇਆ, ਜਲੂਸ ਕੱਢਣ ਡਏ ਜੇ? ਤੁਹਾਡੇ ਕੋਲ ਅੰਦਰ ਨਹੀਂ ਬੈਠਾ ਜਾਂਦਾ ਚੁੱਪ ਕਰਕੇ? ਕਦੋਂ ਦੀ ਮੈਂ ਕਹਿਣ ਡਈ ਚੁੱਪ ਕਰੋ ਚੁੱਪ ਕਰੋ, ਤਾਂ ਵੀ ਜਾਣ ਡਏ।
ਹਾਲੇ ਤੇ ਵਿਆਹ ਨੂੰ ਇੰਨਾ ਚਿਰ ਵੀ ਨਹੀਂ ਹੋਇਆ।
ਉਹ ਤਾਂ ਹੀ ਉਹ ਰੌਲਾ ਪਾਉਣੀ ਆ ਵੀ ਵਿਆਹ ਨੂੰ ਅਜੇ ਕੁਛ ਚਿਰ ਨਹੀਂ ਹੋਇਆ। ਸੁਧਰ ਜੋ, ਸੁਧਾਰ ਲਓ ਆਪਣੀ ਰਹਿਣੀ ਬਹਿਣੀ। ਕਿੱਥੇ ਮੇਰੇ ਭਰਾ ਦੀ ਏਡੀ ਵੱਡੀ ਕੋਠੀ ਤੇ ਕਿੱਥੇ ਆ ਕਿਰਾਏ ਦਾ ਘਰ, ਜਿੱਥੇ ਮੈਂ ਧੱਕੇ ਖਾਣ ਡਈ ਤੁਹਾਡੇ ਨਾਲ।
ਅੱਛਾ, ਤੇਰੇ ਭਰਾ ਦਾ ਘਰ ਵੱਡਾ ਵਾ ਤੇ ਸਾਡਾ ਘਰ ਛੋਟਾ ਵਾ। ਜੇ ਐਡੇ ਵੱਡੇ ਘਰ 'ਚ ਰਹਿਣਗੇ ਜੀ ਨਾ, ਚੱਲ ਆਪਣੇ ਭਰਾ ਦੇ ਘਰ ਰਹਿ ਜਾ ਕੇ। ਨਿਕਲ ਇੱਥੋਂ ਤੂੰ, ਜਾ ਨਿਕਲ ਇੱਥੋਂ।
ਚੱਲ ਵੇ ਚੱਲ, ਬਹਿ ਜਾ ਆਰਾਮ ਨਾਲ ਤੂੰ ਵੀ ਅੰਦਰ ਚੱਲ। ਕਿੱਡਾ ਤਮਾਸ਼ਾ ਲਾਇਆ ਤੁਸੀਂ।
ਅੱਛਾ, ਹੁਣ ਤੁਸੀਂ ਇਹੋ ਚਾਹੁੰਦੇ ਜੇ ਨਾ, ਠੀਕ ਹੈ, ਚੱਲੀ ਮੈਂ ਆਪਣੇ ਭਰਾ ਦੇ ਘਰ, ਇੱਥੇ ਰਹਿਣਾ ਵੀ ਕੌਣ ਚਾਹੁੰਦਾ।
ਜਾ ਜਾ, ਛੇਤੀ ਜਾ ਤੂੰ।
ਆਹ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਨਾ, ਇਹੋ ਹੀ ਵੱਡੀਆਂ ਹੋ ਜਾਂਦੀਆਂ ਹੁੰਦੀਆਂ। ਚੁੱਪ ਕਰਕੇ ਤੁਹਾਨੂੰ ਕਹਿ ਆਰਾਮ ਨਾਲ ਬਹਿ ਜਾ।
ਮੰਮੀ, ਮੈਂ ਤਾਂ ਸਿਰਫ ਉਹਦੇ ਦਿਲ ਦੀ ਗੱਲ ਕੀਤੀ ਆ। ਉਹ ਤੇ ਪਹਿਲਾਂ ਹੀ ਆਪਣੇ peke ਦੇ ਘਰ ਜਾ ਕੇ ਰਹਿਣਾ ਚਾਹੁੰਦੀ ਸੀਗੀ। ਇੱਥੇ ਤੇ ਉਹਦਾ ਸ਼ੁਰੂ ਤੋਂ ਦਿਲ ਨਹੀਂ ਲੱਗਣ ਦਿਆ। ਉਹਨੂੰ ਤੇ ਬਹਾਨਾ ਚਾਹੀਦਾ ਸੀ ਬਸ ਵੀ ਇਹ ਮੈਨੂੰ ਇੱਕ ਵਾਰ ਆਪਣੇ ਮੂੰਹੋਂ ਕਵੇ ਤੇ ਮੈਂ ਜਾਵਾਂ।
ਵੀ ਤੇਰਾ ਵੀ ਕੋਈ ਹਾਲ ਨਹੀਂ ਆ, ਪਰ ਮੈਂ ਵੇਖਨੀ ਜਾ ਕੇ ਕੀ ਕਰਨ ਡਈ ਆ। ਅਮਨ ਪੁੱਤ, ਆਹ ਕੀ ਕਰਨ ਡਈ ਆ? ਐਵੇਂ ਨਿੱਕੀ ਜਿਹੀ ਗੱਲ ਨੂੰ ਐਡੀ ਵੱਡੀ ਗੱਲ ਨਹੀਂ ਬਣਾਈਦਾ ਹੁੰਦਾ। ਠੀਕ ਆ, ਚੁੱਪ ਕਰਕੇ ਤੇ ਬਹਿ ਜਾ ਆਪਣੇ ਘਰ ਆਰਾਮ ਨਾਲ।
ਨਹੀਂ ਮੰਮੀ, ਮੈਨੂੰ ਜਾਣ ਦਿਓ। ਤੁਹਾਡੇ ਰਹਿਣ ਸਹਿਣ 'ਚ ਤੇ ਮੇਰੇ ਰਹਿਣ ਸਹਿਣ 'ਚ ਬੜਾ ਫਰਕ ਆ, ਮੇਰੇ ਕੋਲ ਨਹੀਂ ਇੱਥੇ ਰਿਹਾ ਜਾਂਦਾ।
ਮੇਰੀ ਇੱਕ ਗੱਲ ਸੁਣ ਲਾ ਜਾਣ ਤੋਂ ਪਹਿਲਾਂ, ਇੱਕ ਵਹਿਮ ਆਪਣੇ ਦਿਲ 'ਚ ਨਾ ਰੱਖੀ ਕਿ ਤੈਨੂੰ ਮੈਂ ਲੈਣ ਆ ਜਾਊਂਗਾ। ਤੈਨੂੰ ਮੈਂ ਕਦੀ ਨਹੀਂ ਲੈਣ ਆਉਂਦਾ, ਨਿਕਲ ਜਾ ਇੱਥੋਂ।
ਬੇਸ਼ਰਮ, ਆਹ ਕੀ ਕੀਤਾ ਤੂੰ? ਨਿੱਕੀ ਜਿਹੀ ਗੱਲ ਨੂੰ ਤੁਸੀਂ ਕਿੱਥੇ ਦੀ ਕਿੱਥੇ ਗੱਲ ਲੈ ਗਏ ਜੇ, ਹੈਂ? ਕਿੱਡੀ ਵੱਡੀ ਤਾਂ ਗੱਲ ਬਣਾ ਲਈ। ਵੇਖੀ ਉਹਨਾਂ ਨੇ ਜਾ ਕੇ ਕਈ ਗੱਲਾਂ ਕਰਨੀਆਂ ਹੀ ਉੱਥੇ।
ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਆ ਵੇਖਿਓ ਇਹ ਭੌਂਦੇ ਪੈਰੀ ਵਾਪਸ ਆਉਂਦੀ। ਜਾਣ ਦਿਓ ਇਹਨੂੰ।
ਬਾਰਿਸ਼ ਤੇ ਹਟਣ ਦਾ ਨਾਂ ਹੀ ਨਹੀਂ ਲੈਣ ਡਈ। ਉਤੋਂ ਬੱਚਿਆਂ ਦੇ ਵੀ ਆਉਣ ਦਾ ਟਾਈਮ ਹੋ ਗਿਆ ਸਕੂਲੋਂ। ਹਾਏ, ਗੱਡੀ ਤੇ ਬਾਹਰ ਲੱਗੀ ਸਾਡੀ, ਇਹ ਕਿੱਥੇ ਚਲ ਗਏ ਆ? ਐਂ ਕਰਦੀ ਹਾਂ, ਇਹਨਾਂ ਨੂੰ ਕਹਿੰਦੀ ਆ ਜਾ ਕੇ ਗੱਡੀ ਤੇ ਲੈ ਆਓ ਬੱਚਿਆਂ ਨੂੰ, ਭਿੱਜਣਗੇ ਨਾ ਵਿਚਾਰੇ। ਵੇਖਾਂ ਜਾ ਕੇ ਕੀ ਕਰਨ ਡਏ।
ਕੱਖ ਹਾਲ ਨਹੀਂ ਇਹਦਾ ਬੰਦੇ ਦਾ, ਪਤਾ ਨਹੀਂ ਕਿੱਥੇ ਗਏ। ਲੈ ਆ ਸੁੱਤੇ ਆ, ਉੱਠੋ ਵੀ ਤੁਸੀਂ। ਰੋਟੀ ਖਾ ਕੇ ਤਾਂ ਉੱਥੇ ਹੀ ਸੌਂ ਗਏ ਜੇ। ਬਾਹਰ ਕਿੰਨਾ ਮੀਂਹ ਪੈਣ ਡਿਆ ਵਾ, ਬੱਚੇ ਵਿਚਾਰਿਆਂ ਨੂੰ ਛੁੱਟੀ ਨਹੀਂ ਕਰਾਈ, ਉਹਨਾਂ ਨੂੰ ਮੀਂਹ 'ਚ ਹੀ ਭੇਜ ਦਿੱਤਾ ਵਾ। ਤੇ ਆ ਮੀਂਹ ਦਾ ਬਹਾਨਾ ਲਾ ਕੇ ਸਵੇਰ ਦੇ ਸੁੱਤੇ ਜੇ, ਕਿੰਨਾ ਟਾਈਮ ਹੋ ਗਿਆ ਵਾ। ਜਾ ਕੇ ਤੇ ਉਹਨਾਂ ਨੂੰ ਲੈ ਕੇ ਆਓ।
ਕੀ ਆ ਤੈਨੂੰ, ਮੈਂ ਸੌਂਦਾ ਵੇਖ ਕੇ ਤੇਰੇ ਕੋਲ ਜਰਿਆ ਨਹੀਂ ਜਾਂਦਾ ਤੇ ਨਾਲੇ ਗੱਲਾਂ ਕਰਦੀ ਆ। ਆ ਸਾਉਣ ਦਾ ਮਹੀਨਾ ਸੌਣ ਵਾਸਤੇ ਹੀ ਹੁੰਦਾ, ਠੀਕ ਹੈ?
ਨਹੀਂ, ਇਹਦਾ ਕੀ ਮਤਲਬ ਹੋਇਆ? ਸਾਉਣ ਦਾ ਮਹੀਨਾ ਵਾ ਤੇ ਸੌਣਾ ਹੀ ਆ। ਤੁਸੀਂ ਉੱਠ ਕੇ ਤੇ ਬੱਚਿਆਂ ਨੂੰ ਲੈ ਕੇ ਆਓ ਜਾ ਕੇ, ਮੀਂਹ 'ਚ ਭੇਜ ਜਾਣਾ ਵਿਚਾਰਿਆਂ ਨੇ।
ਉਹ ਕਿਤੇ ਨਹੀਂ ਤੇਰੇ ਨਿਆਣੇ ਗਿੱਲੇ ਹੋ ਜਾਂਦੇ, ਕਿੱਡੇ ਨਿਆਣੇ ਇਹਦੇ ਗਿੱਲੇ ਹੋਣ ਡਏ ਆ। ਹੈਂ, ਅਸੀਂ ਨਿੱਕੇ ਨਿੱਕੇ ਹੁੰਦੇ ਹਨਾ, ਅਸੀਂ ਨਿੱਕੇ ਨਿੱਕੇ ਜਦੋਂ ਹੁੰਦੇ ਹਾਂ ਤੇ ਇਸ ਤਰ੍ਹਾਂ ਮੀਂਹ ਪੈਣਾ ਨਾ ਤੇ ਸਾਡੇ ਵਰਗਿਆਂ ਨੇ ਕੱਪੜੇ ਕੁੱਪੜੇ ਨਹੀਂ ਵੇਖਣੇ, ਚੱਲ ਜਾਂਦੇ ਹੁੰਦੇ ਹਾਂ ਅਸੀਂ ਬਾਹਰ ਗਲੀਆਂ 'ਚ ਤੇ ਮੀਂਹ ਦੇ ਵਿੱਚ ਨਹਾਉਂਦੇ ਹੁੰਦੇ ਹਾਂ। ਲੈਣ ਦੇ ਤੂੰ ਨਜ਼ਾਰੇ ਅੱਜ ਉਹਨਾਂ ਨੂੰ ਵੀ ਪੂਰੇ ਐਂ ਗਿੱਲੇ ਹੁੰਦੇ, ਕਦੇ ਪਿੱਤ ਪੁੱਤ ਨਿਕਲੇ ਉਹ ਮਰ ਮੁਰ ਜਾਊ ਆਪੇ ਹੀ।
ਨਹੀਂ, ਬੱਚੇ ਤੇ ਨਜ਼ਾਰੇ ਲੈ ਲੈਣਗੇ ਮੀਂਹ ਦੇ ਵਿੱਚ, ਤੇ ਜਿਹੜੀ ਉਹਨਾਂ ਦੀ ਯੂਨੀਫਾਰਮ ਗੰਦੀ ਹੋਣੀ ਆ, ਮਿੱਟੀ ਚਿੱਕੜ ਲੱਗਣਾ, ਉਹਦਾ ਕੀ ਕਰਨਾ ਜੇ?
ਉਹਦਾ ਕੀ ਕਰਨਾ, ਫੜੀ ਸਾਬਣ ਤੇ ਐ ਕਰਕੇ ਤੇ ਧੋਲੀ, ਕੁਛ ਨਹੀਂ ਹੋ ਲੱਗਾ। ਮਾੜਾ ਮੋਟਾ ਉਹਨਾਂ ਨੂੰ ਬਾਹਰ ਵੀ ਫਿਰ ਲੈਂਦਿਆ ਕਰ, ਜੇ ਗਿੱਲੇ ਹੋ ਜਾਣਗੇ ਤੇ ਕੀ ਹੋ ਜਾਊਗਾ? ਲੈ ਮੈਨੂੰ ਲੱਗਦਾ ਆ ਗਈ ਉਹ।
ਆਉਣਾ ਹੀ ਉਹਨਾਂ ਵਿਚਾਰਿਆਂ ਨੇ, ਮੀਂਹ 'ਚ ਭਿੱਜ ਗਏ ਹੋਣੇ ਮੇਰੇ ਨਿਆਣੇ। ਕਦੋਂ ਦੀ ਤੁਹਾਨੂੰ ਕਹਿਣ ਡਈ ਆ, ਉੱਠ ਕੇ ਗੱਡੀ ਤੇ ਲੈ ਆਓ।
ਜਾ ਐਵੇਂ ਨੀਂਦ ਖਰਾਬ ਕਰਕੇ ਰੱਖਤੀ ਮੇਰੀ। ਵੇਖਾਂ ਮੈਂ ਭਰਾ।
ਅਮਨ ਤੂੰ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਆ ਜਾ। ਕਿੰਨਾ ਮੀਂਹ ਪੈਣ ਡਿਆ ਤੇ ਮੀਂਹ 'ਚ ਆਈ ਆ। ਅਮਨ, ਇੰਨੇ ਮੀਂਹ 'ਚ ਆਈ ਆ, ਕੱਪੜੇ ਭਿੱਜ ਗਏ ਸਾਰੇ। ਹੋਰ ਠੀਕ ਠਾਕ ਪਰਿਵਾਰ?
ਹਾਂਜੀ ਭਾਬੀ ਜੀ, ਸਭ ਵਧੀਆ।
ਸੱਸ ਸਹੁਰਾ?
ਹਾਂਜੀ, ਸਭ ਵਧੀਆ।
ਅਮਨ ਆਈ ਆ, ਅੱਗੇ ਅਸੀਂ ਡੀਕਣਾ ਹੈ, ਸਾਉਣ ਦਾ ਮਹੀਨਾ ਚੜ ਗਿਆ ਤੇ ਆਈ ਨਹੀਂ ਅਜੇ ਤੱਕ। ਹੈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੱਲੀ ਆਈ ਆ? ਭਾਜੀ ਕਿੱਥੇ ਆ?
ਹਾਂਜੀ, ਉਹ ਦੱਸਦੀ ਆ।
ਚੱਲ ਆ ਜਾ, ਇੱਧਰ ਆ ਜਾ। ਹੋਰ ਅਮਨ, ਘਰ ਸਭ ਠੀਕ ਠਾਕ ਹੈ?
ਹਾਂਜੀ ਵੀਰੇ, ਸਭ ਠੀਕ ਠਾਕ, ਵਧੀਆ।
ਤੇ ਭਾਜੀ ਕਿੱਥੇ ਜੇ ਸਾਡਾ? ਅਸੀਂ ਭਾਜੀ ਨੂੰ ਨਾਲ ਲੈ ਆਉਣਾ ਸੀ।
ਉਹ ਨਾ
ਕੀ ਆਉਣਾ ਆਉਣਾ ਲਾਈਏ, ਤੈਨੂੰ ਆਉਣ ਦਿੱਤਾ ਉਹਨਾਂ ਨੇ?
ਮੈਨੂੰ ਕੀ ਕਹਿਣਾ ਸੀ।
ਅੱਛਾ, ਕੱਲੀ ਨੂੰ ਤੈਨੂੰ ਕਿਤੇ ਭੇਜਦਾ ਨਹੀਂ ਆ ਤੇ ਉਹਨੇ ਤੈਨੂੰ ਕੱਲੀ ਨੂੰ ਆਉਣ ਦਿੱਤਾ।
ਉਹ ਵੀਰੇ ਗੱਲ ਕੀ ਹੋਣੀ ਆ, ਕੁਛ ਵੀ ਨਹੀਂ, ਬਾਹਰ ਮੀਂਹ ਬੜਾ ਪੈਣ ਡਿਆ ਸੀ ਤੇ ਮੈਂ ਤੁਸੀਂ ਕਿੱਥੇ ਖੱਜਲ ਖਵਾਰ ਹੋਵੋਗੇ, ਤੇ ਇਸ ਕਰਕੇ ਮੈਂ ਕੱਲੀ ਚਲ ਜਾਂਦੀ। ਫਿਰ ਮੈਂ ਬੱਸੇ ਬਹਿ ਕੇ ਕੱਲੀ ਆ ਗਈ।
ਨਹੀਂ ਤੇ ਜੇ ਮੀਂਹ ਪੈਣ ਡਿਆ ਸੀ ਤੇ ਤੂੰ ਰੁਕ ਜਾਂਦੀ ਹੋ, 2 ਦਿਨ ਠਹਿਰ ਕੇ ਆ ਜਾਂਦੀ ਹੋ। ਹੈਂ, ਨਾਲੇ ਭਾਜੀ ਵੀ ਆ ਜਾਂਦੇ, ਜਾਂ ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਆ ਜਾਂਦਾ ਤੈਨੂੰ ਲੈਣ ਵਾਸਤੇ। ਮੀਂਹ 'ਚ ਕੀ ਆਉਣ ਦੀ ਲੋੜ ਸੀ?
ਵੀਰੇ ਲੱਗਦਾ ਖੁਸ਼ ਨਹੀਂ ਹੋਇਆ ਮੈਨੂੰ ਵੇਖ ਕੇ।
ਉਹ ਨਹੀਂ ਨਹੀਂ, ਤੂੰ ਗੱਲ ਦੂਜੇ ਪਾਸੇ ਲੈ ਗਈ। ਮੈਂ ਤਾਂ ਕਿਹਾ ਵੀ ਭਿੱਜ ਕੇ ਆਈ ਆ ਤੇ ਆਪ ਵੀ ਖੱਜਲ ਖਵਾਰ ਹੋਈ ਤੇ ਨਾਲ ਮਗਰ ਉਹਨਾਂ ਨੂੰ ਵੀ ਤੂੰ ਟੈਨਸ਼ਨ ਪਾਈ ਹੋਣੀ ਆ। ਹੁਣ ਚੱਲ ਫੋਨ ਕਰਦੇ ਫਿਰ ਉਹਨਾਂ ਨੂੰ ਵੀ ਮੈਂ ਪਹੁੰਚ ਗਈ ਆ।
ਕੋਈ ਨਹੀਂ, ਕਰ ਦਿੰਨੀ ਆ।
ਭਾਬੀ ਤੇਰੀ ਪਤਾ ਨਹੀਂ ਕਿੱਥੇ ਰਹਿ ਗਈ। ਰਾਜ ਲਿਆ ਪਾਣੀ। ਆ ਹਾਏ, ਇੰਨਾ ਟਾਈਮ ਪਾਣੀ ਨੂੰ?
ਯਾਰ ਉਹ ਬੱਚੇ ਆ ਗਏ ਸੀ, ਭਿੱਜੇ ਪਏ ਸੀ ਵਿਚਾਰੇ ਮੀਂਹ ਨਾਲ। ਮੈਂ ਕੱਪੜੇ ਚੇਂਜ ਕਰਨ ਡਿਆ ਪਈ ਉਹਨਾਂ ਦੇ।
ਅੱਛਾ ਅੱਛਾ, ਚੱਲ ਇਦਾਂ ਕਰ ਵੀ ਹੁਣ ਤੇ ਅਮਨ ਵੀ ਆਈ ਆ, ਤੇ ਤੂੰ ਇਦਾਂ ਕਰ ਵੀ ਮੌਸਮ ਵੀ ਬੜਾ ਵਧੀਆ ਆਇਆ ਤੇ ਤੂੰ ਪਕੌੜੇ ਕੱਢ ਲਾ।
ਅੱਛਾ, ਹੋਰ ਕੁਛ?
ਨਹੀਂ, ਹੋਰ ਕੀ ਆ, ਲੌਂਗ ਲਾਚੀਆਂ ਵਾਲੀ ਚਾਹ ਬਣਾ ਲਈ ਨਾਲ।
ਤੇ ਤੁਸੀਂ ਬਹਿ ਜਾਓ ਹਾਂ ਲੱਤ ਤੇ ਲੱਤ ਰੱਖ ਕੇ ਟੌਰ ਨਾਲ।
ਉਹ ਚੱਲ ਮੈਂ ਤੈਨੂੰ ਗੰਡੇ ਗੁੰਡੇ ਚੀਰ ਦਿੰਦਾ ਲਾਗੋਂ।
ਰਹਿਣ ਦੋ ਰਹਿਣ ਦੋ, ਇੱਕ ਕੰਮ ਕਰਨਾ ਤੇ ਉੱਥੇ ਸਾਰਾ ਖਲਾਰਾ ਪਾ ਦੇਣਾ ਰਸੋਈ ਦੇ ਵਿੱਚ। ਕਰ ਲੂੰਗੀ ਮੈਂ ਆਪੇ, ਜਾਚ ਹੈ ਮੈਨੂੰ। ਤੁਸੀਂ ਬਸ ਨਾ ਇੰਨੀ ਖੇਚਲ ਕਰਿਓ ਮੂੰਹ 'ਚ ਪਕੌੜੇ ਪਾਉਣ ਦੀ, ਠੀਕ ਹੈ? ਆਪੇ ਬਣਾ ਲਿਓ।
ਹੈ ਦੱਸ, ਜੇ ਮੈਂ ਕਿਹਾ ਸੀ ਕੋਈ ਹੈਲਪ ਕਰ ਦਿੰਦਾ, ਅੱਗੋਂ ਸਿਰ ਦੇ ਵਾਲਾਂ ਨੂੰ ਪੈਂਦੀ।
ਵੀਰ, ਭਾਬੀ ਬੜੇ ਗੁੱਸੇ 'ਚ ਗਈ ਊ। ਵੇਖੀ ਕਿਤੇ।
ਅੱਛਾ, ਗੁੱਸੇ ਜੇ? ਚੱਲ ਮੈਂ ਫਿਰ ਥੋੜਾ ਬਹੁਤਾ ਨਾਲ ਹੈਲਪ ਕਰਾ ਦਿੰਦਾ ਹੈ, ਤੂੰ ਬਹਿ ਮੇਰੀ ਭੈਣ।
ਲੈ, ਇਹ ਦੋਵੇਂ ਜੀ ਤੇ ਆਪਣੀ ਮਸਤੀ 'ਚ ਲੱਗੇ ਆ, ਤੇ ਮੈਂ ਹੁਣ ਇਹਨਾਂ ਨੂੰ ਕੀ ਦੱਸਾਂ? ਜੇ ਵੀਰ ਨੂੰ ਮੈਂ ਦੱਸਤਾ ਨਾ ਵੀ ਮੈਂ ਲੜ ਕੇ ਆਈ ਆ, ਤੇ ਉਹਨੇ ਤੇ ਮੇਰੇ ਹੋਦ ਵਾਲੇ ਜਾਣਾ ਵਾ। ਤੇ ਮੈਂ ਇਹਨਾਂ ਨੂੰ ਦੱਸਣਾ ਨਹੀਂ ਸੱਚ ਮੈਂ ਇੱਥੇ ਕਿਉਂ ਆਈ ਆ। ਤੇ ਜੇ ਮੈਨੂੰ ਦੱਸਣਾ ਵੀ ਪਿਆ ਨਾ, ਤੇ ਮੈਂ ਝੂਠ ਮੂਠ ਹੀ ਮਾਰ ਦੇਣਾ, ਪਰ ਮੈਂ ਉੱਥੇ ਨਹੀਂ ਜਾਣਾ ਹੁਣ।
ਮੰਮੀ ਜੀ, ਤੁਸੀਂ ਇੱਥੇ ਬੈਠੇ ਜੇ, ਬਾਹਰ ਮੌਸਮ ਬੜਾ ਵਧੀਆ ਹੋਇਆ ਪਿਆ, ਖੀਰ ਪੂੜੇ ਬਣਾ ਦਿਓ।
ਅੱਛਾ, ਹੁਣ ਬੁੱਢੀ ਉਮਰੇ ਤੈਨੂੰ ਮੈਂ ਖੀਰ ਪੂੜੇ ਬਣਾ ਕੇ ਦਵਾਂ? ਜਾ ਜਾ ਕੇ ਆਪਣੀ ਘਰ ਦੀ ਨੂੰ ਕਹਿ ਦੇਣ ਖੀਰ ਪੂੜੇ ਬਣਾ ਕੇ ਦੇਵੇ।
ਹੁਣ ਉਹਨੂੰ ਕਿੱਥੋਂ ਲੈ ਆਵਾਂ? ਤੁਹਾਡੇ ਸਾਹਮਣੇ ਤੇ ਲੜ ਕੇ ਉਹ peke ਗਈ ਆ।
peke ਕਿੰਨੇ ਭੇਜੀ ਆ? ਤੂੰ ਹੀ ਭੇਜੀ ਆ ਤੇ ਜਾ ਕੇ ਲੈ ਆ, ਉਹਦੇ ਕਿਹੜੇ peke ਦੂਰ ਆ, ਆ ਲਾਗੇ ਤੇ ਹੈਗੇ ਆ।
ਅੱਛਾ, ਹੁਣ ਲੜਾਈ ਝਗੜੇ ਭੁੱਲ ਕੇ ਖੀਰ ਪੂੜੇ ਖਾਣ ਲਈ ਉਹਨੂੰ ਮੈਂ ਜਾ ਕੇ ਪੇਕਿਆਂ ਤੋਂ ਸੱਦ ਕੇ ਲਿਆਵਾਂ? ਬੇਬੇ, ਆਹ ਕੰਮ ਨਹੀਂ ਹੁੰਦਾ ਮੇਰੇ ਤੋਂ।
ਵੇ ਮੇਰੀ ਸੁਣ ਗੱਲ, ਅਜੇ ਤੇ ਕਿਸੇ ਨੂੰ ਪਤਾ ਨਹੀਂ ਲੱਗਾ ਗਲੀ ਦੇ ਵਿੱਚ ਵੀ ਇਹਨਾਂ ਦੀ ਨੂੰਹ ਲੜ ਕੇ peke ਗਈ ਆ। ਸਾਰਿਆਂ ਨੂੰ ਇਹੋ ਹੀ ਆ ਵੀ ਸਾਉਣ ਦਾ ਮਹੀਨਾ ਵਾ ਤੇ ਸਾਉਣ ਦੇ ਮਹੀਨੇ ਕਰਕੇ peke ਗਈ ਆ ਉਹ। ਤੇ ਜੇ 2-4 ਦਿਨ ਹੋਰ ਰਹਿ ਗਈ ਨਾ ਤੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਮੇਰੇ ਕੋਲ ਨੀ ਲੋਕਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ।
ਪਰ ਮੰਮੀ, ਮੈਂ ਇਹਨੂੰ ਕਿਹੜੇ ਮੂੰਹ ਨਾਲ ਲਿਆਵਾਂ?
ਕਿਉਂ?
ਮੰਮੀ, ਮੇਰੀ ਗੱਲ ਸੁਣੋ, ਉਹ ਤੇ ਇੱਕੋ ਗੱਲ ਤੇ ਅੜੀ ਆ, ਗਰੀਬ ਗਰੀਬ ਗਰੀਬ, ਤੁਸੀਂ ਗਰੀਬ ਜੇ, ਤੁਹਾਡਾ ਘਰ ਛੋਟਾ ਵਾ, ਮੇਰੇ ਤੋਂ ਨਹੀਂ ਇੱਥੇ ਰਿਹਾ ਜਾਂਦਾ, ਤੁਸੀਂ ਮੈਨੂੰ ਖਰਚਣ ਨੂੰ ਪੈਸਾ ਨਹੀਂ ਜੇ ਦਿੰਦੇ। ਹੁਣ ਦੱਸੋ ਇੱਥੇ ਮੈਂ ਕੀ ਕਰਾਂ? ਹੱਲ ਤੇ ਉਹ ਚੀਜ਼ ਦਾ ਹੁੰਦਾ ਜਿੱਥੇ ਕੁਝ ਉਲਝਿਆ ਹੋਵੇ। ਉਹਦੇ ਤੇ ਦਿਮਾਗ 'ਚ ਇੱਕੋ ਗੱਲ ਬੈਠੀ ਆ ਕਿ ਮੇਰੇ ਭਰਾ ਨੇ ਮੈਨੂੰ ਖੂਹ 'ਚ ਧੱਕਾ ਦੇ ਦਿੱਤਾ, ਗਰੀਬ ਘਰੇ ਵਿਆਹਤਾ ਮੈਨੂੰ। ਹੁਣ ਇਸ ਗੱਲ ਦਾ ਮੈਂ ਕੀ ਹੱਲ ਕਰਾਂ?
ਪੁੱਤ ਮੇਰੀ ਸੁਣ ਗੱਲ, ਆਪਾਂ ਵੇਖੀਏ ਸ਼ੁਰੂ ਤੋਂ ਤੰਗੀ, ਆਪਾਂ ਰਹਿਣ ਗਿੱਜੇ ਨਿੱਕੇ ਨਿੱਕੇ ਘਰਾਂ ਦੇ ਵਿੱਚ ਤੇ ਉਹਦੀਆਂ ਗੱਲਾਂ ਸਾਨੂੰ ਲੱਗਦੀਆਂ ਬੁਰੀਆਂ ਜਦੋਂ ਸਾਨੂੰ ਕੋਈ ਗੱਲ ਕਰਦੀ ਆ। ਉਹ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਆ।
ਮੰਮੀ, ਉਹ ਸਹੀ ਆ?
ਕੀ ਹੋਇਆ ਤੁਹਾਨੂੰ?
ਉਹ ਆਈ ਆ ਵੱਡੇ ਘਰ ਚੋਂ, ਉਹ ਗਿੱਜੀ ਆ, ਖੁੱਲਾ ਖਾਣਾ, ਖੁੱਲਾ ਪਾਉਣਾ, ਖੁੱਲਾ ਹੰਡਾਉਣਾ, ਠੀਕ ਆ? ਤੇ ਸਾਡੇ ਵਿੱਚ ਨਿੱਕੇ ਜਿਹੇ ਘਰ ਜਾਣ ਕੇ ਉਹਨੂੰ ਮੁਸ਼ਕਲ ਤੇ ਆਊਗੀ ਨਾ। ਉਹ ਅਜੇ ਨਵੀਂ ਨਵੀਂ ਵਿਆਹੀ ਆਈ ਆ, ਸਾਡੇ ਵਿੱਚ ਐਡਜਸਟ ਹੁੰਦਿਆਂ ਉਹਨੂੰ ਟਾਈਮ ਤੇ ਲੱਗੂਗਾ ਨਾ। ਤੇ ਸਾਨੂੰ ਉਹਦੀਆਂ ਗੱਲਾਂ ਨੂੰ ਬਚਪਨਾ ਸਮਝ ਕੇ ਮਾਫ ਕਰ ਦੇਣਾ ਚਾਹੀਦਾ ਵਾ। ਇੱਥੋਂ ਤੇ ਉਹ ਗਈ ਆ ਗੁੱਸੇ 'ਚ, ਤੇ ਮੈਨੂੰ ਪੱਕਾ ਪਤਾ ਵਾ ਵੀ ਉੱਥੇ ਜਾ ਕੇ ਉਹ ਤੈਨੂੰ ਉਡੀਕਦੀ ਹੋਣੀ ਆ ਵੀ ਮੈਨੂੰ ਲੈਣ ਆਊਗਾ। ਤੇ ਤੂੰ ਜਾ ਕੇ ਮੇਰਾ ਪੁੱਤ ਸਵੇਰੇ ਨੂੰ ਲੈ ਆ।
ਸਵੇਰੇ ਤੇ ਮੰਮੀ ਜੀ ਨੈੱਟ ਤੇ ਮੀਂਹ ਬੜਾ ਦੱਸਿਆ ਵਾ।
ਕਿਤੇ ਨੀ ਬਾਹਰ ਹੜ੍ਹ ਆ ਗਿਆ। ਜਦੋਂ ਉਹ ਗਈ ਸੀ ਨਾ, ਉਦੋਂ ਮੀਂਹ 'ਚ ਹੀ ਗਈ ਸੀ, ਤੇ ਨਾਲੇ ਸਾਰਾ ਮਹੀਨਾ ਮੀਂਹ ਪੈਣੇ ਆ, ਧੁੱਪਾਂ ਨਹੀਂ ਨਿਕਲਣੀਆਂ। ਜੇ ਧੁੱਪਾਂ ਉਡੀਕਦੇ ਰਹਿ ਨਾ ਤੇ ਫਿਰ ਉਹ ਮਹੀਨਾ ਪੂਰਾ ਨਹੀਂ ਆਉਂਦੀ। ਤੇ ਤਲਾਉਣ ਡਈ ਆ ਜਿਹੜਾ ਤੂੰ ਖੁਰ ਚੱਲਿਆ, ਤੇ ਜਾ ਕੇ ਤੇ ਸਵੇਰਿਆਂ ਨੂੰ ਲੈ ਆ।
ਚੰਗਾ, ਲਿਆਵਾਂਗੇ ਕੱਲ ਜਾ ਕੇ।
ਤੇ ਮੈਂ ਵੀ ਤੇਰੇ ਨਾਲ ਚੱਲੂੰਗੀ, ਜੇ ਤੇਰੇ ਕੋਲ ਨਾ ਨਾ ਮੰਨੂਗੀ ਤੇ ਮੈਂ ਮਨਾ ਲਿਆਉਂਗੀ।
ਬੇਬੇ, ਉਦੋਂ ਤਾਂ ਤੇਰੇ ਤੋਂ ਮੰਨੀ ਨਹੀਂ ਜਾਣ ਲੱਗੀ, ਉਦੋਂ ਕਿਉਂ ਨਹੀਂ ਰੋਕ ਲਿਆ?
ਹੁਣ ਉਹਦਾ ਗੁੱਸਾ ਠੰਡਾ ਹੋ ਗਿਆ ਹੋਣਾ ਵਾ, ਨਾਲੇ ਉਹਦਾ ਭਰਾ ਭਰਜਾਈ ਵੀ ਉੱਥੇ ਹੋਣਾ ਵਾ। ਬਹਿ ਕੇ ਗੱਲ ਕਰਾਂਗੇ, ਠੰਡੇ ਸੁਭਾਅ ਨਾਲ ਗੱਲ ਕਰਾਂਗੇ ਤੇ ਆਪੇ ਮੰਨ ਜੂਗੀ।
ਚਲੋ ਵੇਖਦੇ ਹਾਂ ਕੀ ਹੁੰਦਾ ਕੱਲ ਨੂੰ।
ਆ ਚਾਹ ਲੈ ਲਓ।
ਦੱਸ ਦੇ।
ਅਮਨ, ਤੂੰ ਵੀ ਪੀ ਲਾ। ਅਮਨ, ਤੂੰ ਮੈਨੂੰ ਇੱਕ ਗੱਲ ਦੱਸ, ਪਰਸੋਂ ਦੀ ਆਈ ਆ ਤੂੰ, ਨਾ ਤੇਰੀ ਸੱਸ ਦਾ ਫੋਨ ਆਇਆ ਵਾ, ਨਾ ਤੇਰੇ ਪ੍ਰਾਹੁਣੇ ਦਾ ਆਇਆ ਵਾ।
ਹਾਂਜੀ ਭਾਬੀ।
ਐਦਾਂ ਕਿੱਦਾਂ ਹੋ ਗਿਆ? ਅੱਗੇ ਤੇ ਵਸਾਹ ਨਹੀਂ ਕਰਦੇ ਹੋ।
ਆਹੋ, ਸਹੀ ਗੱਲ ਹੈ ਰਾਜ ਤੇਰੀ। ਅੱਗੇ ਤੋਂ ਜਦੋਂ ਹੁੰਦੀ ਹਨਾ ਰਹਿਣ ਇੱਥੇ, ਤੇ ਉਸੇ ਟਾਈਮ ਫੋਨ ਕਰ ਦਿੰਦੇ ਹੁੰਦੇ ਵੀ ਸਾਡਾ ਤਾਂ ਸਰਦਾ ਨਹੀਂ ਆ ਜੀ, ਇੱਕ ਦਿਨ ਵੀ ਨਹੀਂ ਤੈਨੂੰ ਰਹਿਣ ਦਿੰਦੇ ਹੁੰਦੇ। ਹੁਣ ਉਹਨਾਂ ਦਾ ਕਿੱਦਾਂ ਸਰਨ ਡਿਆ ਹੋਊਗਾ ਹੈਂ?
ਲੈ, ਇਹ ਤੇ ਹੁਣ ਮੈਨੂੰ ਸਵਾਲ ਤੇ ਸਵਾਲ ਪੁੱਛੀ ਜਾਣ ਡਿਆ। ਹੁਣ ਮੈਨੂੰ ਲੱਗਦਾ ਵੀਰ ਨੂੰ ਸੱਚ ਦੱਸਣਾ ਹੀ ਪੈਣਾ।
ਕੀ ਇਕੱਲੀ ਬੁੜਬੁੜ ਕਰੀ ਜਾਣ ਨਹੀਂ ਆ? ਜੋ ਗੱਲ ਪੁੱਛਣੀ ਉਹਦਾ ਜਵਾਬ ਦੇ।
ਕੁਛ ਨਹੀਂ ਵੀਰੇ, ਮੈਂ ਤੁਹਾਨੂੰ ਝੂਠ ਮਾਰਿਆ ਸੀ।
ਝੂਠ? ਕਿਹੜਾ ਝੂਠ?
ਇਹੋ ਕਿ ਮੈਂ ਇੱਥੇ ਸੌਣ ਕੱਟਣ ਆਈ ਆ। ਮੈਂ ਇੱਥੇ ਸੌਣ ਕੱਟਣ ਨਹੀਂ ਆਈ, ਮੈਂ ਉੱਥੋਂ ਲੜ ਕੇ ਆਈ ਹਾਂ।
ਹਾਂ, ਕੀ ਲੜ ਕੇ ਆਈ? ਤੂੰ ਕਿਹਦੇ ਨਾਲ ਲੜ ਕੇ ਆਈ?
ਮੇਰੇ ਨਾਲ ਲੜਦੇ ਸੀ, ਫਿਰ ਮੈਂ ਰੁੱਸ ਕੇ ਆ ਗਈ ਇੱਧਰ।
ਹਾਏ ਹਾਏ, ਪ੍ਰਾਹੁਣਾ ਤਾਂ ਤੇਰਾ ਚੰਗਾ ਹੀ ਬੜਾ ਵਾ, ਉਹ ਕਿੱਦਾਂ ਲੜਦਾ ਤੇਰੇ ਨਾਲ?
ਹਾਂ ਭਾਬੀ, ਉਹ ਮੇਰੇ ਨਾਲ ਲੜ ਪਏ ਤੇ ਮੈਂ ਗੁੱਸੇ 'ਚ ਇੱਧਰ ਆ ਗਈ।
ਉਹ ਪਰ ਲੜਾਈ ਹੋਈ ਕਿਹੜੀ ਗੱਲ ਤੋਂ ਤੁਹਾਡੀ?
ਕੁਛ ਨਹੀਂ ਵੀਰੇ, ਉਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਦੇ ਸੀ, ਮੈਨੂੰ ਬੜੀ ਖਿੱਝ ਚੜ੍ਹਦੀ, ਫਿਰ ਮੈਂ ਆ ਗਈ ਇੱਧਰ ਨੂੰ। ਉੱਤੋਂ ਉਹਨਾਂ ਦੀ ਮੰਮੀ, ਉਹ ਵੀ ਉਹਨਾਂ ਦੀ ਸਾਈਡ ਲੈਂਦੀ, ਉਹਨੇ ਵੀ ਕਦੀ ਮੇਰੀ ਸਾਈਡ ਨਹੀਂ ਲਈ।
ਅਮਨ, ਮੈਨੂੰ ਇੰਨਾ ਤਾਂ ਪੱਕਾ ਯਕੀਨ ਹੈ ਵੀ ਉਹ ਬੰਦੇ ਇਦਾਂ ਦੇ ਹੈ ਨਹੀਂ। ਜਦੋਂ ਮੈਂ ਤੇਰਾ ਰਿਸ਼ਤਾ ਕੀਤਾ ਸੀ ਨਾ ਉੱਥੇ, ਤੇ ਮੈਂ ਚੰਗੀ ਤਰ੍ਹਾਂ ਮਿਲ ਵਰਤ ਕੇ ਉਹਨਾਂ ਨਾਲ ਤੇ ਫਿਰ ਰਿਸ਼ਤਾ ਤੇਰਾ ਤੈਅ ਕੀਤਾ ਸੀ। ਇਹ ਤੇਰੀ ਭਰਜਾਈ ਨੂੰ ਵੀ ਪਤਾ ਵਾ।
ਆਹੋ।
ਹੈ ਉਹ ਘਰੋਂ ਭਾਵੇਂ ਗਰੀਬ ਨੇ, ਪਰ ਬੰਦੇ ਬਹੁਤ ਵਧੀਆ ਉਹ। ਤੇ ਤੈਨੂੰ ਕੋਈ ਨਾ ਗਲਤ ਫਹਿਮੀ ਹੋਈ ਆ।
ਨਹੀਂ ਵੀਰੇ, ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ, ਗਲਤਫਹਿਮੀ ਤੇ ਤੁਹਾਨੂੰ ਹੋਈ ਆ।
ਕੀ ਮਤਲਬ?
ਵੀਰੇ, ਤੁਸੀਂ ਆਪਣੀ ਭੈਣ ਨੂੰ ਗਲਤ ਸਮਝਣ ਡਏ ਜੀ। ਇਹ ਤੁਹਾਡੀ ਗਲਤਫਹਿਮੀ ਜਿਹੜਾ ਮੈਨੂੰ ਉੱਥੇ ਗਰੀਬਾਂ ਘਰ ਵਿਆਹਤਾ। ਨਿੱਤ ਦੀ ਉੱਥੇ ਲੜਾਈ ਰਹਿੰਦੀ ਆ, ਮੇਰੇ ਕੋਲ ਨਹੀਂ ਝੱਲੀ ਜਾਂਦੀ ਹੁਣ ਉਹ ਲੜਾਈ। ਤੁਹਾਨੂੰ ਨਾ ਇੱਕ ਪਾਸਾ ਕਰਨਾ ਪੈਣਾ ਹੁਣ।
ਕੀ ਮਤਲਬ ਤੇਰਾ ਇੱਕ ਪਾਸਾ ਕਰਨਾ ਪੈਣਾ? ਕੀ ਚਾਹੁੰਦੀ ਆ ਤੂੰ?
ਅਜੇ ਰੁਕ ਜਾਓ ਵੀਰੇ, ਅਜੇ ਮੈਂ ਵੇਖਣਾ ਚਾਹੁੰਦੀ ਆ ਵੀ ਉਹ ਆਉਂਦੇ ਆ ਕਿ ਨਹੀਂ, ਕਿਉਂਕਿ ਜਦੋਂ ਭਾਬੀ ਮੈਂ ਉੱਥੋਂ ਆਈ ਸੀ ਨਾ, ਉਹਨਾਂ ਮੈਨੂੰ ਕਿਹਾ ਸੀ ਵੀ ਚੱਲੀ ਤੂੰ ਆਪਣੀ ਮਰਜ਼ੀ ਨਾਲ ਵਾ ਤੇ ਆਏਂਗੀ ਵੀ ਆਪਣੀ ਮਰਜ਼ੀ ਨਾਲ, ਅਸੀਂ ਤੈਨੂੰ ਲੈਣ ਨਹੀਂ ਆਉਣਾ।
ਸ਼ਰਨ ਨੇ ਇੰਨੀ ਗੱਲ ਕਹੀ?
ਹਾਂਜੀ।
ਲਿਆ ਮੇਰਾ ਫੋਨ, ਫੋਨ ਲਿਆ ਰਾਜ ਮੇਰਾ ਫੜ ਕੇ, ਮੈਂ ਹੁਣੇ ਫੋਨ ਕਰਕੇ ਪੁੱਛ ਲੈਣਾ।
ਹਾਏ, ਪ੍ਰਾਹੁਣਾ ਇੰਨੀ ਗੱਲ ਕਿੱਦਾਂ ਕਹਿ ਸਕਦਾ ਤੈਨੂੰ? ਹਾਂ, ਫੋਨ ਲਾਓ ਹਾਂ ਤੁਸੀਂ ਭਲਾ।
ਹਾਂ
ਨਹੀਂ ਭਾਬੀ, ਨਹੀਂ ਵੀਰੇ, ਤੁਸੀਂ ਫੋਨ ਨਹੀਂ ਕਰਨਾ। ਮੈਂ ਵੇਖਣਾ ਚਾਹੁੰਦੀ ਹਾਂ ਵੀ ਆਪੇ ਮੈਨੂੰ ਲੈਣ ਆਉਂਦੇ ਆ ਕਿ ਨਹੀਂ। ਰੁਕ ਜਾਓ ਅਜੇ 2-4 ਦਿਨ।
ਚੱਲ ਵੇਖ ਲੈ ਤੂੰ, ਕੋਈ ਨਹੀਂ, ਬਾਕੀ ਤੂੰ ਕੋਈ ਨਹੀਂ ਟੈਨਸ਼ਨ ਨਾ ਲੈ, ਤੂੰ ਖੁਸ਼ ਰਹਿ, ਠੀਕ ਹੈ ਨਾ? ਆ ਜਿਹੜਾ ਮਹੀਨਾ ਹੁੰਦਾ ਨਾ ਨਵੇਂ ਵਿਆਹ ਵਾਸਤੇ ਬਹੁਤ ਮਾਇਨੇ ਦਾ ਹੁੰਦਾ ਵਾ, ਤੇ ਆਪਣੇ ਆਪਣੇ ਦਿਮਾਗ ਤੇ ਬੋਝ ਨਾ ਪਾ, ਤੂੰ ਖੁਸ਼ ਰਹਿ ਤੂੰ।
ਕੋਈ ਨਹੀਂ ਵੀਰੇ, ਇੱਥੇ ਤੇ ਮੈਂ ਖੁਸ਼ ਹੀ ਆ, ਪਰ ਮੈਂ ਹੁਣ ਉੱਥੇ ਨਹੀਂ ਜਾਣਾ, ਇਹ ਮੈਂ ਤੁਹਾਨੂੰ ਦੱਸਤਾ ਜੀ। ਹੁਣ ਤੁਸੀਂ ਵੀ ਮੈਨੂੰ ਉੱਥੇ ਜਾਣ ਨੂੰ ਨਾ ਕਿਹੋ।
ਕੀ ਕਰਨ ਲਈ ਕੁੜੀ ਹੈ? ਚੱਲ ਇਹਦਾ ਮੂਡ ਬੜਾ ਸੈਡ ਹੀ, ਤੇ ਆਪਾਂ ਨਾ ਇਦਾਂ ਕਰੀਏ ਵੀ ਤੀਆਂ ਦਾ ਪ੍ਰੋਗਰਾਮ ਰੱਖ ਲਈਏ ਆਪਾਂ ਕੱਲ, ਤੇ ਇਹਦਾ ਜਿਹੜਾ ਮੂਡ ਹੈ ਉਹ ਸਹੀ ਹੋ ਜਾਵੇ ਥੋੜਾ ਬਹੁਤਾ, ਆਪਣੀਆਂ ਸਹੇਲੀਆਂ ਨੂੰ ਵੇਖੂ ਚਾਕੂ ਵੀ ਹਨਾ, ਹੋ ਜਾਊਗਾ।
ਆਹੋ, ਚੱਲ ਏਦਾਂ ਕਰ ਲੈਨੇ ਆ।
ਨਾਲੇ ਮਹੀਨਾ ਵੀ ਸਾਉਣ ਦਾ ਚੱਲਣ ਡਿਆ ਤੇ ਇਹਨਾਂ ਦਾ ਹੀ ਹੁੰਦਾ, ਤੀਆਂ ਦਾ ਹੀ।
ਆਹੋ, ਨਾਲ teeyan ਮਨਾ ਲੈਨੇ ਆ ਤੇ ਨਾਲੇ ਉਹਦਾ ਮੂਡ ਸਹੀ ਹੋ ਜਾਊਗਾ।
ਚੱਲ
ਮੈਂ ਕਹਿ ਦਿੰਦੀ ਲਾਗੇ ਲਾਗੇ ਸਾਰੀਆਂ ਕੁੜੀਆਂ ਨੂੰ।
ਆਹੋ ਕਹਿ ਦੇ ਤੂੰ।
ਦਿੱਤੀ ਆ ਕੇ saun mahina, ਦਿੱਤੀ ਆ ਕੇ ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ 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 ਬੱਲੇ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ
ਇਕੱਠੀਆਂ ਸੰਤੋ ਬੰਤੋ ਹੋਈਆਂ ਇਕੱਠੀਆਂ, ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਤੇ
ਨਿਕਲੀਏ ਨਿੱਕੀਏ ਬਦਲੀਏ ਕਿੱਥੇ ਇੱਕ ਜਾ, ਨਿੱਕੀਏ ਬਦਲੀਏ ਕਿੱਥੇ ਇੱਕ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਹਰੇ ਹਰੇ ਘਾਹ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਉੱਤੇ ਸੱਪ ਦੀ,
ਜਠਾਣੀ ਦਾ ਮੂੰਹ ਬੱਗਾ ਇਹ ਥਾਲੀ ਵਿੱਚ ਪਪਕਾ ਵੱਜਾ, ਜਠਾਣੀਏ ਥਾਲੀ ਚ ਪਪ।
ਉਹ ਵੇਖ ਲਾ ਨੂੰਹ ਤੇਰੀ, ਕਹਿੰਦੀ ਆ ਬੜੀ ਉਦਾਸ ਹੋ ਕੇ ਬੈਠੀ ਹੋਣੀ ਆ, ਕਿਸ ਤਰ੍ਹਾਂ ਬੋਲੀ ਤੇ ਬੋਲੀ ਪਾਈ ਜਾਂਦੀ ਆ। ਮੈਂ ਚੱਲਿਆ, ਤੁਸੀਂ ਆ ਜਾਓ।
ਰੋਜ਼ਾ ਗੱਲ ਕਰਕੇ ਜਾਂਦੇ ਆ, ਗੱਲ ਕਰਕੇ ਆ ਕਰਨਾ ਤੇ ਕਰਕੇ ਜਾਵਾਂਗੇ। ਆ ਜਾ।
ਮਾਸੀ ਜੀ ਵੀ ਨਹੀਂ ਆਏ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ ਅੰਦਰ, ਲੰਘੋ, ਇੱਥੇ ਖਲੋ ਗਏ ਜੇ। ਅਮਨ ਵੇਖ ਕੌਣ ਆਇਆ।
ਸਤਿ ਸ਼੍ਰੀ ਅਕਾਲ ਮੰਮੀ।
ਬਹਿ ਜਾਓ ਇੱਧਰ, ਬਹਿ ਜਾਓ।
ਚਲੋ ਚੱਲੀਏ ਦੀਦੀ, ਤੁਹਾਡੇ ਘਰ ਤੇ ਪ੍ਰਾਹੁਣੇ ਆਏ, ਤੁਸੀਂ ਪ੍ਰਾਹੁਣੇ ਸਾਂਭ ਲਓ, ਅਸੀਂ ਚੱਲੀਏ।
ਚਲੋ ਠੀਕ ਆ।
ਆ ਜਾਓ ਆਂਟੀ ਜੀ, ਆ ਜਾਓ, ਸਾਰੇ ਚੱਲੀਏ।
ਪੁੱਤ ਕਿੱਥੇ ਭਰਾ ਤੇਰਾ?
ਉਹ ਮੰਮੀ ਜੀ ਅੰਦਰ ਸੁੱਤੇ ਆ।
ਮੈਂ ਲਿਆਉਣੀ ਬੁਲਾ ਕੇ। ਹਾਏ ਹਾਏ, ਕੱਖ ਹਾਲ ਨਹੀਂ ਇਹ ਬੰਦੇ ਦਾ, ਕਿੱਦਾਂ ਘਰਾੜੇ ਤੇ ਘਰਾੜੇ ਮਾਰਨ ਡਿਆ। ਉੱਠੋ ਵੀ, ਕਿੱਦਾਂ ਸੁੱਤੇ ਜੇ, ਇੰਨਾ ਗਿੱਧਾ ਪਿਆ ਤੁਹਾਨੂੰ ਕੋਈ ਪਤਾ ਨਹੀਂ ਆ।
ਕੀ ਆ ਯਾਰ, ਤੁਸੀਂ ਦੱਸ ਆਪਣਾ ਕਰੀ ਜਾਓ ਰੌਣਕ ਮੇਲਾ।
ਯਾਰ ਪ੍ਰਾਹੁਣੇ ਆਏ ਬਾਹਰ।
ਕੌਣ ਆਇਆ?
ਅਮਨ ਦੀ ਸੱਸ ਆਈ, ਨਾਲੇ ਉਹਦਾ ਪ੍ਰਾਹੁਣਾ ਆਇਆ ਬਾਹਰ।
ਅੱਛਾ ਚੱਲ ਤੂੰ, ਮੈਂ ਆ ਗਿਆ।
ਆ ਜਾਓ। ਚੱਲ ਆ ਜਾਓ। ਆ ਗਏ, ਆ ਗਏ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬੈਠੋ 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 ਮਾਸੀ ਜੀ।
ਨਹੀਂ ਹੁਣ ਕੀ ਲੈਣ ਆਏ ਜੇ ਤੁਸੀਂ? ਤਾਂ ਆਂਦੇ ਮੈਂ ਲੈਣ ਨਹੀਂ ਆਉਣਾ ਤੈਨੂੰ।
ਤੂੰ ਚੁੱਪ ਕਰ, ਮੈਂ ਆਪੇ ਗੱਲ ਕਰ ਲੈਣਾ।
ਕੋਈ ਨੀ ਪਤਾ, ਗੱਲ ਕਰਨੀ ਆਏ।
ਬੈਠੋ ਬੈਠੋ ਮਾਸੀ ਜੀ ਤੁਸੀਂ। ਸ਼ਰਨ ਯਾਰ, ਆ ਮੈਂ ਕੀ ਸੁਣਨਿਆ, ਤੂੰ ਭੈਣ ਮੇਰੀ ਨਾਲ ਲੜਦਾ ਵਾ? ਇਹਨੇ ਮੈਨੂੰ ਸਭ ਕੁਝ ਦੱਸ ਦਿੱਤਾ ਵਾ, ਪਰ ਮੈਂ ਫਿਰ ਵੀ ਤੇਰੇ ਮੂੰਹੋਂ ਸੁਣਨਾ, ਕਿਉਂਕਿ ਤੂੰ ਮੇਰਾ ਜੀਜਾ ਬਾਅਦ ਚ ਤੇ ਪਹਿਲਾਂ ਦੋਸਤ ਆ।
ਮੈਂ ਕੀ ਦੱਸਾਂ ਯਾਰ ਕਮਲ, ਮੈਨੂੰ ਤੇ ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ। ਬੜੀ ਵਾਰੀ ਕੋਸ਼ਿਸ਼ ਕੀਤੀ ਕਿ ਤੈਨੂੰ ਸਾਰਾ ਕੁਝ ਦੱਸਦਾ, ਪਰ ਮੇਰੀ ਹਿੰਮਤ ਨਹੀਂ ਪਈ। ਅੱਜ ਤੋਂ ਇਹਨੇ ਹੱਕ ਨਾ ਪੁੱਛ ਰਿਹਾ ਤੇ ਤੈਨੂੰ ਮੈਂ ਦੱਸ ਹੀ ਦਿੰਦਾ। ਇਹ ਸਾਡੀ ਗਰੀਬੀ ਦਾ ਮਜ਼ਾਕ ਉਡਾਉਂਦੀ ਹੈ। ਤੁਹਾਡਾ ਘਰ ਛੋਟਾ, ਤੁਹਾਡਾ ਘਰ ਕਿਰਾਏ ਤੇ ਆ, ਤੁਹਾਡੇ ਕੋਲ ਗੱਡੀ ਨਹੀਂ ਹੈਗੀ, ਮੇਰੇ ਸ਼ੌਂਕ ਨਹੀਂ ਪੂਰੇ ਕਰਦੇ। ਜਦੋਂ ਦੀ ਵਿਆਹ ਕੇ ਉਸ ਘਰ 'ਚ ਗਈ ਆ ਨਾ, ਇਹਦੀ ਐਡਜਸਟਮੈਂਟ ਹੀ ਨਹੀਂ ਹੁੰਦੀ ਸਾਡੇ ਘਰ 'ਚ। ਸਾਰਾ ਦਿਨ ਬਸ ਤਾਨੇ ਮਿਹਣੇ ਤਾਨੇ ਮਿਹਣੇ ਚੱਲਦੇ ਰਹਿੰਦੇ ਆ। ਹਰ ਟਾਈਮ ਬਸ ਲੜਾਈ ਲੜਾਈ।
ਅਮਨ, ਤੂੰ ਤਾਂ ਸਾਨੂੰ ਇੱਥੇ ਕੁਝ ਹੋਰ ਹੀ ਦੱਸਿਆ ਤੇ ਭਾਜੀ ਕਿਹੜੀ ਗੱਲ ਦੱਸਣ ਡਏ ਆ? ਤੂੰ ਤਾਂ ਕਹਿੰਦੀ ਆ ਵੀ ਤੈਨੂੰ ਤੰਗ ਪਰੇਸ਼ਾਨ ਕਰਦੇ ਆ।
ਨਾ ਪੁੱਤ, ਅਸੀਂ ਤੈਨੂੰ ਧੀ ਬਣਾ ਕੇ ਰੱਖਿਆ। ਹੋ ਸਕਦਾ ਤੇ ਅਸੀਂ ਸ਼ੌਂਕ ਨਾ ਪੁਗਾਉਂਦੇ ਹੈਗੇ, ਕਿਉਂਕਿ ਅਸੀਂ ਮਾਤੜ ਬੰਦੇ ਜੀ ਹੋਏ।
ਅਮਨ, ਆ ਮੈਂ ਕੀ ਸੁਣ ਡਿਆ? ਤੈਨੂੰ ਕੀ ਸਮਝਾ ਕੇ ਭੇਜਿਆ ਸੀ? ਉਹ ਬੰਦੇ ਦਾ ਟਾਈਮ ਜਿਹੜਾ ਨਾ, ਉਹ ਮਾੜਾ ਚੰਗਾ ਚੱਲਦਾ ਰਹਿੰਦਾ। ਹੀਰੇ ਬੰਦੇ ਤੈਨੂੰ ਮੈਂ ਲੱਭ ਕੇ ਦਿੱਤੇ ਆ ਤੇ ਤੂੰ ਉਹਨਾਂ ਦਾ ਮਜ਼ਾਕ ਉਡਾਉਂਦੀ ਰਹਿੰਦੀ ਆ। ਤੈਨੂੰ ਮੈਂ ਕਿਹਾ ਸੀ ਨਾ ਰਾਜ, ਜਿਹੜੀ ਇਹ ਗੱਲ ਕਰਨ ਡਈ, ਮੈਨੂੰ ਇਹਦੀ ਗੱਲ ਤੇ ਯਕੀਨ ਨਹੀਂ, ਤਾਂ ਮੈਨੂੰ ਕਹਿੰਦੀ ਸੀ ਨਹੀਂ ਵੀਰ, ਤੂੰ ਮੈਨੂੰ ਝੂਠਿਆ ਪਾਉਣਾ। ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਸੀ ਤੇ ਤੂੰ ਮੈਨੂੰ ਦੱਸ ਦਿੰਦੀ। ਉਹ ਅੱਗੇ ਤੈਨੂੰ ਕਦੀ ਮਨਾ ਕੀਤਾ ਸੀ ਜਾਂ ਤੇਰੀ ਭਾਬੀ ਨੇ ਮਨਾ ਕੀਤਾ ਹੋਵੇ ਤੈਨੂੰ?
ਨਾਲੇ ਸ਼ਦੈਣੇ, ਸੁੱਖ ਦੁੱਖ ਦੇ ਵਿੱਚ ਆਪਣੇ ਬੰਦੇ ਦਾ ਸਾਥ ਦੇਈਦਾ ਵਾ, ਨਾ ਕਿ ਮਾੜੇ ਟਾਈਮ 'ਚ ਸਾਥ ਛੱਡ ਕੇ ਆ ਜਾਈਦਾ ਵਾ। ਭਾਜੀ ਮਿਹਨਤੀ ਆ, ਹੋ ਸਕਦਾ ਕੱਲ ਨੂੰ ਟਾਈਮ ਬਦਲ ਜੇ, ਤੁਹਾਡੇ ਦਿਨ ਬਦਲ ਜਾਣ। ਚੰਗੀ ਔਰਤ ਤੇ ਉਹ ਹੁੰਦੀ ਆ ਜਿਹੜੀ ਮਾੜੇ ਟਾਈਮ ਦੇ ਵਿੱਚ ਆਪਣੇ ਘਰ ਵਾਲੇ ਦਾ ਸਾਥ ਦੇਵੇ, ਨਹੀਂ ਤੇ ਚੰਗਾ ਟਾਈਮ ਤੇ ਹਰੇਕ ਆਪਣੇ ਬੰਦੇ ਨਾਲ ਕੱਟ ਲੈਂਦੀ ਹੈ।
ਹਾਂਜੀ ਭਾਬੀ, ਤੁਸੀਂ ਸਹੀ ਕਹਿਣ ਡਏ ਜੀ, ਪਰ ਮੈਨੂੰ ਥੋੜਾ ਟਾਈਮ ਲੱਗੂਗਾ ਉੱਥੇ ਐਡਜਸਟ ਹੋਣ 'ਚ।
ਹਾਂ ਪੁੱਤ, ਇਹੋ ਤਾਂ ਮੈਂ ਸ਼ਰਨ ਨੂੰ ਕਿਹਾ ਸੀ ਵੀ ਅਮਨ ਨੂੰ ਅਜੇ ਟਾਈਮ ਲੱਗੂਗਾ ਸਾਡੇ ਵਿੱਚ ਰਚਣ ਮਿਚਣ ਚ, ਆਪੇ ਰਚ ਮਿਚ ਜਾਊਗੀ ਮੁੜ ਕੇ।
ਹਾਂਜੀ ਮੰਮੀ ਜੀ, ਨਾਲੇ ਮੈਂ ਵੀ ਕੋਸ਼ਿਸ਼ ਕਰੂੰਗੀ ਕਿ ਮੈਂ ਆਪਣੇ ਸ਼ੌਂਕ ਆਪਣੇ ਘਰ ਦੇ ਹਾਲਾਤ ਵੇਖ ਕੇ ਰੱਖਾਂ।
ਸ਼ਾਬਾਸ਼, ਇਹੋ ਉਮੀਦ ਸੀ ਅਮਨ ਮੈਨੂੰ ਤੇਰੇ ਤੋਂ।
Thank you ਯਾਰ ਕਮਲ, ਮੈਨੂੰ ਸਮਝਣ ਲਈ।
ਉਹ ਨਹੀਂ ਸ਼ਰਨ, thank you ਕਾਹਦਾ? Thank you ਤਾਂ ਮੈਨੂੰ ਤੁਹਾਡਾ ਕਰਨਾ ਚਾਹੀਦਾ ਵੀ ਤੁਸੀਂ ਮੇਰੀ ਭੈਣ ਦੀ ਨਦਾਨੀ ਨੂੰ ਮਾਫ ਕਰਤਾ।
ਚੱਲ ਅਮਨ, ਚੁੱਕ ਬੈਗ, ਚੱਲੀਏ ਆਪਣੇ ਘਰ ਹੁਣ।
ਨਹੀਂ ਨਹੀਂ ਮਾਸੀ ਜੀ, ਮੈਂ ਚਾਹ ਬਣਾਉਣੀ, ਜਾਣਾ ਕਿੱਥੇ, ਚਾਹ ਪਾਣੀ ਪੀ ਕੇ ਜਾਇਓ।
ਨਹੀਂ ਪੁੱਤ, ਚਾਹ ਨਹੀਂ ਪੀਣੀ, ਚਾਹ ਹੁਣ ਘਰ ਜਾ ਕੇ ਪੀਵਾਂਗੇ ਅਮਨ ਦੇ ਹੱਥਾਂ ਦੀ।
ਤੇ ਬੇਬੇ, ਮੇਰੇ ਖੀਰ ਪੂੜੇ?
ਖੀਰ ਪੂੜੇ ਘਰ ਜਾ ਕੇ ਬਣਾਉਗੀ ਆਪੇ ਅਮਨ ਤੇ ਆਪਾਂ ਖਾਵਾਂਗੇ।
ਠੀਕ।
ਉਹ ਚੱਲ ਇੱਥੇ ਬਣਵਾ ਲੈਨੇ ਆ, ਇੱਥੇ ਅਮਨ ਬਣਾ ਦਿੰਦੀ ਆ।
ਇੱਥੇ ਬਣਾ ਲੈਂਦੇ ਆ।
ਜਾ ਤੂੰ ਰਾਜ, ਚਾਹ ਬਣਵਾ।
ਕੋਈ ਨਹੀਂ, ਮੈਂ ਕਰਦੀ ਤਿਆਰੀ।
ਨਹੀਂ ਨਹੀਂ, ਕੁਛ ਨਹੀਂ ਖਾਣਾ ਪੀਣਾ, ਹਨੇਰਾ ਬੜਾ ਹੋ ਗਿਆ, ਹੁਣ ਚੱਲੀਏ।
ਚੰਗਾ ਭਾਜੀ, ਚੰਗਾ ਮਾਸੀ ਜੀ।
ਚੰਗਾ ਜੀ।
ਕੋਈ ਵੀ ਗੱਲਬਾਤ ਹੁੰਦੀ ਤੁਸੀਂ ਸਿੱਧਾ ਫੋਨ ਕਰ ਦਿਆ ਕਰੋ ਮੈਨੂੰ, ਠੀਕ ਹੈ ਨਾ?
ਜ਼ਰੂਰ ਜ਼ਰੂਰ ਜ਼ਰੂਰ।
ਚਲੋ ਧਿਆਨ ਨਾਲ ਰਹੀਂ ਹੁਣ, ਹੁਣ ਨਾ ਇਹੋ ਜਿਹੀਆਂ ਨਦਾਨੀਆਂ ਗੱਲਾਂ ਕਰੀ।
ਠੀਕ।
ਚੰਗਾ ਮਾਸੀ ਜੀ।
ਚੰਗਾ
ਚਲੋ ਨਿਬੜ ਗਿਆ ਸਾਰਾ ਕੰਮ, ਹੁਣ ਨਾ ਮੈਨੂੰ ਦੋ ਘੜੀਆਂ ਸੌਣ ਦੇ, ਮਨਾ ਨਾ ਕਰੀ, ਤੈਨੂੰ ਪਤਾ ਵਾ।
ਚਲੇ ਜਾਓ। ਹਾਏ ਹਾਏ, ਹਰ ਵੇਲੇ ਸੌਣ ਸੌਣ ਹੀ ਅੱਗੇ ਰੱਖਿਆ ਤੁਸੀਂ।
ਉਹ ਯਾਰ ਮਹੀਨਾ ਵੀ ਤੇ ਸੌਣ ਦਾ ਹੀ ਆ, ਸੌਣ ਦੇ ਮੈਨੂੰ ਦੋ ਘੜੀਆਂ ਬਸ। ਹੁਣ ਇੱਥੇ ਪੈ ਜਾਣਾ ਮੈਂ। ਚੰਗਾ।
ਕੁਛ ਹਾਲ ਨਹੀਂ ਇਹ ਬੰਦੇ ਦਾ।